ਤੇ ਜੋ ਕੁਝ ਵੀ ਕਿਸਾਨਾਂ ਦੇ ਨਾਲ ਹੋਇਆ ਤੇ ਫਸਟ ਰਿਐਕਸ਼ਨ ਕੀ ਹੈ ਰਾਣਾ ਇੰਦਰ ਪ੍ਰਤਾਪ ਦਾ, ਭਾਵਨਾਵਾਂ ਕੀ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਹਨ
ਜੀ,
ਉਹਨਾਂ ਨੇ ਜਿਹੜੀ ਹਰੀ ਕ੍ਰਾਂਤੀ ਲਿਆਂਦੀ ਸੀ ਉਹ ਮਿਹਨਤ ਕਰਕੇ ਤੇ ਸਾਰੇ ਮੁਲਕ ਦਾ ਢਿੱਡ ਭਰਿਆ
ਜੀ, ਜੀ,
ਤੇ ਉਹਦੇ ਵਿੱਚ ਸਾਡੇ ਪੰਜਾਬ ਦੇ ਪਾਣੀ ਦਾ ਵੀ ਨੁਕਸਾਨ ਹੋਇਆ
ਜੀ,
ਓਵਰ ਫਰਟੀਲਾਈਜ਼ਰ ਯੂਜ਼ ਕਰਕੇ ਸਾਡੀਆਂ ਜ਼ਮੀਨਾਂ ਦਾ ਵੀ ਨੁਕਸਾਨ ਹੋਇਆ
ਜੀ।
ਤੇ ਅੱਜ ਜਦੋਂ ਦੇ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਕੈਂਸਲ ਕੀਤੇ ਆ
ਜੀ,
ਉਹਦੇ ਵਿੱਚ ਜ਼ਿਮੀਂਦਾਰਾਂ ਨੂੰ ਇੱਕ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਟਾਈਮ ਬੰਦ ਸਮੇਂ ਦੇ ਵਿੱਚ ਇਹਦਾ ਸੋਲਿਊਸ਼ਨ ਕੱਢ ਕੇ ਦਿਆਂਗੇ
ਜੀ,
ਪਰ ਸਰਕਾਰ ਉਸ ਚੀਜ਼ ਤੋਂ ਪਿੱਛੇ ਹੋ ਗਈ। ਤੇ ਮੈਂ ਮਹਿਸੂਸ ਕਰਦਾ ਕਿ ਵੀ ਬੜੀ ਮਾੜੀ ਗੱਲ ਹੈ ਕਿ ਸਰਕਾਰ ਦੀ ਸਰਕਾਰ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਉਸ ਕਮਿਟਮੈਂਟ ਤੇ ਰਹਿਣਾ ਚਾਹੀਦਾ।
ਜੀ, ਐਮਐਲਏ ਸਾਹਿਬ, ਜੋ ਕੁਝ ਪੁਲਿਸ ਕਰ ਰਹੀ ਹੈ ਕਿ ਅਸੀਂ ਵੀ ਕਿਸਾਨਾਂ ਦੇ ਪੁੱਤਰ ਹੈ, ਉੱਪਰੋਂ ਹੁਕਮ ਹੈ, ਅਸੀਂ ਵੀ ਤੁਹਾਡੇ ਵਿੱਚੋਂ ਹੀ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਇੱਥੋਂ ਚਲੇ ਜਾਓ, ਆਪਾਂ ਰਸਤਾ ਸਾਫ਼ ਕਰਨਾ ਹੈ, ਇਹ ਪਲੈਨਿੰਗ ਕੀ ਮੰਨਦੇ ਹੋ, ਇਹ ਰਣਨੀਤੀ ਕੀ ਹੋ ਸਕਦੀ ਹੈ ਇਹਨਾਂ ਦੀ?
ਦੇਖੋ, ਇਹ ਰਣਨੀਤੀ ਤੇ ਇਹੀ ਦੱਸ ਸਕਦੇ ਕੀ ਹੋ ਸਕਦੀ ਹੈ
ਜੀ,
ਕਿਉਂਕਿ ਮੈਂ ਤਾਂ ਮਹਿਸੂਸ ਕਰਦਾ ਕਿ ਕਿਸਾਨਾਂ ਨੂੰ ਤੇ ਮੀਟਿੰਗ 'ਚ ਸੱਦਿਆ ਸੀਗਾ ਇਸ਼ੂ ਰਿਜ਼ੋਲਵ ਕਰਨ ਬਟ ਮੀਟਿੰਗ ਤੋਂ ਬਾਅਦ ਜੋ ਹੋਇਆ ਉਹ ਕਿਸੇ ਨੇ ਵੀ ਨਹੀਂ ਐਕਸਪੈਕਟ ਕੀਤਾ ਸੀ ਕਿ ਇਹ ਚੀਜ਼ ਹੋਏਗੀ
ਜੀ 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 ਜੀ।
ਸੋ ਰਣਨੀਤੀ ਹੋਣੀ ਚਾਹੀਦੀ ਆ ਕਿ ਇਸ ਮਸਲੇ ਦਾ ਹੱਲ ਕੱਢਣਾ ਇਹੋ ਜਿਹੇ ਇਸ਼ੂ ਕ੍ਰੀਏਟ ਕਰਨਾ ਰਣਨੀਤੀ ਨਹੀਂ ਹੋਣੀ, ਇਹੋ ਜਿਹੀ ਰਣਨੀਤੀ ਨਹੀਂ ਹੋਣੀ ਚਾਹੀਦੀ।
ਜੀ, ਜੀ ਜੀ। ਰਾਣਾ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਉਪਜਾਊ ਧਰਤੀ ਹੈ ਅਤੇ ਖੇਤੀਬਾੜੀ ਜਿਹੜੀ ਹੈ ਸਾਡਾ ਧੰਦਾ ਹੈ ਅਤੇ ਇਹ ਧਰਨਿਆਂ ਲਾਉਣ ਵਾਸਤੇ ਅਸੀਂ ਨਹੀਂ ਬਣੇ, ਅਸੀਂ ਉੱਥੇ ਮਿਹਨਤ ਕਰਨ ਵਾਸਤੇ ਬਣੇ ਹਾਂ, ਤਾਂ ਅਸੀਂ ਧਰਨੇ ਲਗਾ ਕੇ ਪੰਜਾਬ ਨੂੰ ਨੁਕਸਾਨ ਕਰ ਰਹੇ ਹਾਂ, ਪੰਜਾਬ ਦਾ ਨੁਕਸਾਨ ਹੋ ਰਿਹਾ। ਕਿਹੜਾ ਨੁਕਸਾਨ ਹੈ ਜਿਹੜਾ ਪੰਜਾਬ ਦਾ ਹੋ ਰਿਹਾ, ਕੀ ਇਸ ਤੇ?
ਦੇਖੋ, ਪੰਜਾਬ ਦੇ ਜ਼ਿਮੀਂਦਾਰ ਨੇ ਤੇ ਹਮੇਸ਼ਾ ਮਿਹਨਤ ਕੀਤੀ ਆ ਤੇ ਜਿੱਥੇ ਆਪਾਂ ਪਹੁੰਚੇ ਆ ਉਹ ਮਿਹਨਤ ਦਾ ਸਦਕਾ ਮਿਹਨਤ ਪੰਜਾਬ ਦੇ ਕਿਸਾਨਾਂ ਨੇ ਪੰਜਾਬ 'ਚ ਵੀ ਬੜੀ ਕੀਤੀ ਆ, ਪੰਜਾਬ ਤੋਂ ਬਾਹਰ ਜਾ ਕੇ ਵੀ
ਜੀ, ਜੀ।
ਬਗੈਰ ਕੁਛ ਲਏ ਸਾਡੇ ਵੀਰ ਕਿਸਾਨ ਵੀਰ ਹੀ ਸੀ ਸੀਗੇ ਸਾਰੇ ਜਿਹੜੇ ਇੱਥੇ ਖੇਤੀ ਕਰਦੇ ਸੀ, ਬਾਹਰੇ ਬਾਹਰਲੇ ਮੁਲਕਾਂ 'ਚ ਗਏ, ਉੱਥੇ ਵੀ ਮਿਹਨਤ ਕੀਤੀ ਤੇ ਮਿਹਨਤ ਕਰਕੇ ਸਾਰੇ ਇਕੱਲੇ ਦੇਸ਼ ਨੂੰ ਨਹੀਂ, ਪੂਰੇ ਦੁਨੀਆ ਨੂੰ ਅਸੀਂ ਦਿਖਾ ਦਿੱਤਾ ਕਿ ਅਸੀਂ ਮਿਹਨਤ ਕਰਕੇ ਕੁਛ ਵੀ ਅਚੀਵ ਕਰ ਸਕਦੇ ਹਾਂ।
ਜੀ। ਜੀ। ਜੀ।
ਮਿਹਨਤੀ ਬੰਦੇ ਆ ਤੇ ਇਹਨਾਂ ਦੀ ਮਿਹਨਤ ਸਦਕੇ ਹੀ ਅੱਜ ਪੰਜਾਬ ਦਾ ਨਾਂ ਜਿਹੜਾ ਬਣਿਆ ਉਹ ਪੰਜਾਬ ਦੇ ਜ਼ਿਮੀਂਦਾਰਾਂ ਕਰਕੇ ਆ।
ਜੀ। ਜੀ। ਰਾਣਾ ਜੀ, ਲੰਮਾ ਸਿਆਸੀ ਸਫ਼ਰ ਹੈ, ਵੱਡੇ ਸਿਆਸੀ ਲੀਡਰ ਹੋ ਤੁਸੀਂ, ਕੀ ਕਹਿਣਾ ਚਾਹੋਗੇ ਕਿ ਜਿਹੜਾ ਕਿਸਾਨਾਂ ਦਾ ਧਰਨਾ ਇਹ ਪਿਆਰ ਨਾਲ ਵੀ ਚੁਕਾਇਆ ਜਾ ਸਕਦਾ ਸੀ, ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਸਰਕਾਰ ਨੂੰ ਕਿਵੇਂ ਮੋਹਰੀ ਹੋ ਕੇ ਜਿਹੜੀਆਂ ਸੀ ਉਹ ਇਹ ਮੁਸ਼ਕਲਾਂ ਦਾ ਹੱਲ ਕਰਨਾ ਚਾਹੀਦਾ ਸੀ, ਜੋ ਅੱਜ ਹਾਲਾਤ ਨਾ ਬਣਦੇ, ਜਿਹੜਾ ਪੰਜਾਬ ਦੇ ਕਿਸਾਨਾਂ 'ਚ ਹੁਣ ਸਰਕਾਰ ਪ੍ਰਤੀ, ਕੇਂਦਰ ਸਰਕਾਰ ਪ੍ਰਤੀ ਗੁੱਸਾ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਕੋਈ ਵੀ ਇਸ਼ੂ ਹੋਵੇ
ਜੀ।
ਉਹ ਬੈਠ ਕੇ ਹੀ ਉਹਦਾ ਸੋਲਿਊਸ਼ਨ ਨਿਕਲਦਾ।
ਜੀ।
ਤੇ ਜਦੋਂ ਆਪਾਂ ਮਨ 'ਚ ਧਾਰ ਲਈਏ ਨਾ ਕੋਈ ਸੋਲਿਊਸ਼ਨ ਕੱਢਣਾ, ਤੇ ਮੈਂ ਮਹਿਸੂਸ ਕਰਦਾ ਕਿ ਇੰਨਾ ਸਮੇਂ ਨਹੀਂ ਲੱਗਦਾ।
ਜੀ ਜੀ। ਜੀ।
ਦੋ ਦੋ ਮਹੀਨੇ ਦੀ ਤਰੀਕ ਪੈਂਦੀ ਹੈ, ਜਿਵੇਂ ਕੋਰਟ ਦੀ ਤਰੀਕ ਪੈਂਦੀ ਆ।
ਜੀ।
ਤੇ ਜਿਹੜੇ ਇਸ਼ੂਜ਼ ਹੈਗੇ ਆ ਉਹ ਬੈਠ ਕੇ ਹੀ ਰਿਜ਼ੋਲਵ ਹੋ ਸਕਦੇ, ਤੇ ਇਹਨੂੰ ਇੰਨਾ ਟਾਈਮ ਨਹੀਂ ਪਾਉਣਾ ਚਾਹੀਦਾ ਸੀ। ਅੱਜ ਵੀ ਤਿੰਨ ਸਾਲ ਤੋਂ ਉੱਤੇ ਹੋ ਗਏ ਆ, ਇਹਨੂੰ ਪ੍ਰਾਇਰਟੀ ਦੇ ਉੱਤੇ ਇਸ਼ੂ ਰਿਜ਼ੋਲਵ ਕਰਨੇ ਚਾਹੀਦੇ ਤਾਂ ਕਿ ਪੰਜਾਬ ਦਾ ਜ਼ਿਮੀਂਦਾਰ, ਪੰਜਾਬ ਦਾ ਹਰ ਬੰਦਾ ਚਾਹੇ ਕੰਮ ਆਪਣੇ ਖੇਤ 'ਚ ਕਰ ਰਿਹਾ, ਪਰ ਉਹਦੀ ਸੋਚ, ਦਿਮਾਗ ਬਾਰਡਰਾਂ ਤੇ ਆ, ਉਹਦਾ ਦਿਮਾਗ ਆਪਦੇ ਖੇਤ 'ਚ ਹੋਣਾ ਚਾਹੀਦਾ।
ਜੀ। ਜੀ। ਰਾਣਾ ਜੀ, ਸੈਸ਼ਨ ਚੱਲ ਰਿਹਾ ਹੈ ਅਤੇ ਸੈਸ਼ਨ ਦੇ ਵਿੱਚ ਵੀ ਜੇ ਬੋਲਣ ਦਾ ਮੌਕਾ ਮਿਲਦਾ ਹੈ ਤਾਂ ਇਸ ਗੱਲ ਤੇ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇਗਾ ਕਿਸਾਨਾਂ ਦੀ ਇਸ ਗੱਲ ਤੇ, ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਦਿੱਤਾ ਜਾਵੇਗਾ, ਸਮੇਂ ਮਿਲੇਗਾ ਤੇ ਮੈਂ ਇਸ ਇਸ਼ੂ ਤੇ ਜ਼ਰੂਰ ਬੋਲਾਂਗਾ।
ਜੀ। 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 ਰਾਣਾ ਜੀ, ਜ਼ਰੂਰ ਪੁੱਛਣਾ ਚਾਹਾਂਗਾ, ਪੰਜਾਬ ਸਰਕਾਰ ਦਾ ਜਿਹੜਾ ਪੀਲਾ ਪੰਜਾ ਹੈ ਉਹ ਬਾਰਡਰਾਂ ਤੇ ਵੀ ਚੱਲਿਆ ਜਿੱਥੇ ਕਿਸਾਨ ਬੈਠੇ, ਤੇ ਪੀਲਾ ਪੰਜਾ ਨਸ਼ੇ ਦੇ ਸੁਦਾਗਰਾਂ ਤੇ ਚੱਲ ਰਿਹਾ ਹੈ, ਤਾਂ ਪੰਜਾਬ ਸਰਕਾਰ ਦਾ ਕਹਿਣਾ ਕਿ ਲੋਕ ਵੀ ਕਾਫੀ ਸ਼ਲਾਘਾ ਕਰ ਰਿਹਾ, ਕਿਤੇ ਨਾ ਕਿਤੇ ਦੇਰੀ ਦੇ ਨਾਲ ਇਹ ਕਾਰਵਾਈ ਸ਼ੁਰੂ ਵੀ ਹੋਈ ਹੈ, ਤੇ ਕੀ ਕਹਿਣਾ ਚਾਹੋਗੇ ਇਸ ਤੇ, ਇਹ ਇਹ ਤਰੀਕਾ ਕਿਵੇਂ ਲੱਗ ਰਿਹਾ ਜੀ?
ਕਿਹੜੀ ਵਾਲੀ ਕਾਰਵਾਈ? ਦੇਰੀ ਵਾਲੀ ਨਹੀਂ, ਪੀਲਾ ਪੰਜਾ ਕਿਹੜਾ?
ਜਿਹੜੀ ਪੀਲੇ ਪੰਜੇ ਦੀ ਹੈ, ਇਹ ਨਸ਼ੇ ਦੇ ਜਿਹੜਾ ਨਸ਼ਾ ਦੇ ਨਸ਼ੇ ਦੇ ਸੁਦਾਗਰਾਂ ਤੇ ਚੱਲ ਰਿਹਾ ਜੀ, ਘਰ ਘਰ ਨੂੰ ਢਾਉਣਾ ਜਿਹੜਾ ਜੇਸੀਬੀ।
ਨਹੀਂ, ਕਿਹੜਾ ਪੀਲਾ ਪੰਜਾ? ਘਰ ਨੂੰ ਢਾਉਣਾ?
ਹਾਂਜੀ।
ਹਾਂ, ਤੇ ਜਿਹੜੇ ਬੰਦੇ ਨਸ਼ੇ ਦਾ ਕੰਮ ਕਰਦੇ ਆ, ਮੈਂ ਤਾਂ ਉਸ ਚੀਜ਼ ਦੀ ਸਪੋਰਟ ਕਰਦਾ ਕਿ ਜਿਨ੍ਹਾਂ ਤੇ ਪੀਲਾ ਪੰਜਾ ਨਸ਼ੇ ਵਾਲਿਆਂ ਤੇ ਚੱਲੇ ਉਹ ਚੱਲਣਾ ਚਾਹੀਦਾ, ਤਾਂ ਕਿ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਆ ਤੇ ਉਹ ਡਿਜ਼ਰਵ ਵੀ ਇਹ ਕਰਦੇ ਆ।
ਜੀ ਜੀ ਜੀ। ਜੀ। ਰਾਣਾ ਇੰਦਰ ਪ੍ਰਤਾਪ ਜੀ, ਕਿਸਾਨੀ ਦੇ ਲਈ, ਕਿਸਾਨਾਂ ਦੇ ਲਈ ਕੋਈ ਸੰਪਰਕ ਵੀ ਹੋਇਆ, ਗੱਲਬਾਤ ਵੀ ਹੋਈ, ਕੀ ਭਰੋਸਾ ਦਵਾਇਆ ਕਿਸਾਨਾਂ ਨੂੰ?
ਮੇਰੇ ਕੋਲ ਤਾਂ ਪਹਿਲੀ ਗੱਲ ਤਾਂ ਮੈਂ ਤੁਸੀਂ ਨਾ ਇੱਕ ਸਵਾਲ ਕਿਹਾ ਸੀ ਬੜੇ ਵੱਡੇ ਲੀਡਰ ਹੋ, ਮੈਂ ਲੀਡਰ ਲੂਡਰ ਕੋਈ ਨਹੀਂ।
ਕਿਆ ਬਾਤ ਹੈ ਜੀ।
ਠੀਕ ਹੈ, ਪਹਿਲੀ ਗੱਲ ਕਿ ਮੈਂ ਆਪਦੇ ਇਲਾਕੇ ਚੋਂ ਬਾਹਰ ਵੀ ਨਹੀਂ ਨਿਕਲਦਾ ਤੇ ਨਾ ਸੋਚਦਾ ਆਪਣੇ ਇਲਾਕੇ ਤੋਂ ਬਾਹਰ, ਸਹੀ ਗੱਲ ਦੱਸਾਂ, ਕਿਉਂਕਿ ਮੇਰੇ ਇਲਾਕੇ ਵਾਲਿਆਂ ਨੇ ਬੜਾ ਮਾਣ ਦਿੱਤਾ, ਮੈਨੂੰ ਯਾਦ ਜਤਾਇਆ।
ਜੀ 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 ਜੀ। ਜੀ। ਜੀ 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 ਕਿਆ ਬਾਤ।
ਬਟ ਕਿਸੇ ਵੀ ਲੀਡਰ ਦੀ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਜਿਹੜੇ ਜ਼ਿਮੀਂਦਾਰਾਂ ਦੇ ਫਾਰਮਰ ਇਸ਼ੂਜ਼ ਨੇ, ਉਹਨਾਂ ਦਾ ਕੰਸਰਨ ਰਾਈਟ ਪਲੇਸ ਤੇ ਰਾਈਟ ਤਰੀਕੇ ਦੇ ਨਾਲ ਚੱਕਿਆ ਜਾਵੇ ਤੇ ਉਹਨਾਂ ਦਾ ਸੋਲਿਊਸ਼ਨ ਕੱਢਣਾ।
ਜੀ ਜੀ
ਮੈਂ ਸਮਝਦਾ ਇਹਦੇ ਤੋਂ ਅੱਜ ਵੱਡਾ ਇਸ਼ੂ ਪੰਜਾਬ ਦਾ ਕੋਈ ਨਹੀਂ ਹੈਗਾ। ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਰਲ ਕੇ ਫੋਕਸ ਕਰਨਾ ਚਾਹੀਦਾ ਤੇ ਸੋਲਿਊਸ਼ਨ ਕੱਢ ਕੇ ਦੇਣਾ ਚਾਹੀਦਾ ਇਸ ਚੀਜ਼ ਦਾ।
ਜੀ ਜੀ। ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਪਿਆਰ ਕਰਨ ਵਾਲੇ ਅਤੇ ਹੋਰ ਕਿਸਾਨੀ ਦੇ ਧੰਦੇ ਨਾਲ ਜੁੜੇ ਕਿਸਾਨਾਂ ਨੂੰ ਅੰਤ ਵਿੱਚ ਮੈਸੇਜ ਜਿਹੜਾ ਹੈ ਉਹ ਕੀ ਰਹਿਣ ਵਾਲਾ ਹੈ?
ਗੱਲ ਇਹ ਹੈ ਕਿ ਵੀ ਪਿਆਰ ਤੇ ਮਾਲਕ ਦੀ ਇੰਨੀ ਕਿਰਪਾ ਕਿ ਜਿੰਨਾ ਪਿਆਰ ਮੈਨੂੰ ਐਮਐਲਏ ਬਣਨ ਤੋਂ ਬਾਅਦ ਮਿਲਿਆ, ਪਹਿਲਾਂ ਨਹੀਂ ਮਿਲਿਆ।
ਕਿਆ ਬਾਤ। ਜੀ।
ਤੇ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਡਿਵਰਸਿਫਿਕੇਸ਼ਨ ਬਾਰੇ ਸੋਚਣਾ ਚਾਹੀਦਾ, ਕਣਕ ਝੋਨੇ ਚੋਂ ਬਾਹਰ ਨਿਕਲਣ ਦੀ ਲੋੜ ਹੈਗੀ ਆ।
ਜੀ।
ਵੈਲਿਊ ਐਡਡ ਜਿਹੜੇ ਪ੍ਰੋਡਕਟਸ ਹੈਗੇ ਆ,
ਜੀ। ਜੀ।
ਕ੍ਰੌਪਸ ਜਿਹੜੀਆਂ ਵੈਲਿਊ ਐਡਡ ਕ੍ਰੌਪਸ ਹੈਗੀਆਂ, ਉਹਨਾਂ ਤੇ ਫੋਕਸ ਕਰਨਾ ਚਾਹੀਦਾ। ਬਟ ਉਹਦੇ ਨਾਲ ਨਾਲ ਸਰਕਾਰਾਂ ਦੀ ਡਿਊਟੀ ਹੈ ਕਿ ਜ਼ਿਮੀਂਦਾਰ ਦੀ ਬਾਂਹ ਫੜ ਫੜੀ ਜਾਵੇ, ਉਹਦਾ ਮਾਰਕੀਟਿੰਗ ਦਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਜਾਵੇ।
ਜੀ। ਜੀ।
ਸਭ ਤੋਂ ਵੱਡੀ ਲੋੜ ਜ਼ਿਮੀਂਦਾਰ ਨੂੰ ਮੈਂ ਮਹਿਸੂਸ ਕਰਦਾ ਕਿ ਹੈਗੀ ਹੈ ਮਾਰਕੀਟਿੰਗ ਇਨਫਰਾਸਟ੍ਰਕਚਰ ਦੀ। ਉਹ ਸਰਕਾਰਾਂ ਦੀ ਡਿਊਟੀ ਆ ਕਿ ਉਹ ਜ਼ਿੰਮੇਵਾਰੀ ਫੜਨ। ਸਾਡਾ ਪੰਜਾਬ ਦਾ ਕਿਸਾਨ ਇੰਨਾ ਵਧੀਆ, ਇੰਨਾ ਇੰਟੈਲੀਜੈਂਟ, ਇੰਨਾ ਮਿਹਨਤੀ ਆ ਕਿ ਉਹ ਕੋਈ ਵੀ ਫਸਲ ਪੈਦਾ ਕਰ ਸਕਦਾ।
ਜੀ। ਜੀ।
ਜਿੱਥੇ ਅਸੀਂ ਮਾਰ ਖਾਂਦੇ ਆ, ਉਹ ਮਾਰ ਖਾਂਦੇ ਆ ਮਾਰਕੀਟਿੰਗ ਦੇ ਉੱਤੇ, ਕਿਉਂਕਿ ਉਹਨਾਂ ਦੇ ਭਾਅ ਜਿਹੜੇ ਬਹੁਤ ਫਲਕਚੁਏਟ ਕਰਦੇ ਆ ਤੇ ਨੁਕਸਾਨ ਜ਼ਿਮੀਂਦਾਰ ਦਾ ਹੁੰਦਾ।
ਜੀ। ਜੀ। ਜੀ।
ਸਰਕਾਰ ਦੀ ਡਿਊਟੀ ਬਣਦੀ ਆ ਕਿ ਉਹ ਵਾਲਾ ਪਾਸਾ ਫੜ ਲਵੇ, ਮਾਰਕੀਟਿੰਗ ਦੀ ਜ਼ਿੰਮੇਵਾਰੀ ਲਵੇ ਕਿ ਫਸਲਾਂ ਦਾ ਸਹੀ ਭਾਅ ਮਿਲੇ, ਸਹੀ ਟਾਈਮ ਤੇ ਚੱਕੀਆਂ ਜਾਣ। ਤੇ ਬਾਕੀ ਮੈਂ ਮਹਿਸੂਸ ਕਰਦਾ ਪੰਜਾਬ ਦੇ ਜ਼ਿਮੀਂਦਾਰ ਨੂੰ ਇਹਦੇ ਤੋਂ ਉੱਤੇ ਲੋੜ ਕੋਈ ਨਹੀਂ ਸਰਕਾਰ ਦੀ, ਬਾਕੀ ਕੰਮ ਜ਼ਿਮੀਂਦਾਰਾਂ ਨੇ ਆਪ ਖਿੱਚ ਦੇਣਾ।
ਬਹੁਤ ਬਹੁਤ ਧੰਨਵਾਦ ਜੀ ਰਾਣਾ ਜੀ, ਤੁਸੀਂ ਆਪਣਾ ਰਿਐਕਸ਼ਨ ਦਿੱਤਾ ਔਰ ਆਪਣਾ ਕਿਸਾਨੀ ਦੇ ਲਈ ਜਿਹੜੇ ਆ ਕਿਸਾਨਾਂ ਦੇ ਲਈ ਇੱਕ ਮੈਸੇਜ ਵੀ ਰੱਖਿਆ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇੱਕ ਭਰੋਸਾ ਵੀ ਦਵਾਇਆ। ਇਸ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਔਰ ਸਾਡੇ ਨਾਲ ਫੋਨ ਕਾਲ ਦੇ ਰਾਹੀਂ ਜਿਹੜੇ ਆਪਣੇ ਕੀਮਤੀ ਵਿਚਾਰ ਜਿਹੜੇ ਆ ਉਹ ਲੋਕਾਂ ਤੱਕ ਰੱਖਣ ਦੇ ਲਈ ਜੀ।
Thank you.
Thank you sir, ਧੰਨਵਾਦ।